ਦੀਆਂ ਸਭ ਨੂੰ ਬਹੁਤ ਬਹੁਤ ਵਧਾਈਆਂ ਜੀ। ਆਜੋ ਜੀ, ਆਪਾਂ ਲਾਈਵ ਹੋਏ ਹਾਂ ਤੇ ਆਪਾਂ ਜਿਹੜੀ ਅੱਜ ਗੱਲ ਕਰਨੀ ਆ, ਬੜਾ ਹੀ ਮਹੱਤਵਪੂਰਨ ਵਿਸ਼ਾ। ਪਹਿਲਾਂ ਤੁਸੀਂ ਜੁੜ ਜਾਓ ਜੀ ਤੇ ਫਿਰ ਆਪਾਂ ਗੱਲ ਕਰਦੇ ਹਾਂ ਸ਼ੁਰੂ। ਆਜੋ ਮੇਰੇ ਵੀਰ ਭਰਾ, ਛੇਤੀ ਛੇਤੀ ਜੁੜ ਜਾਓ ਜੀ ਆਪਣੇ ਲਾਈਵ ਦੇ ਨਾਲ। ਆਪਾਂ ਲਾਈਵ ਕਰਦੇ ਹਾਂ ਤੇ ਲਾਈਵ ਦੇ ਵਿੱਚ ਆਪਾਂ ਕੋਈ ਨਾ ਕੋਈ ਇਨਫੋਰਮੇਸ਼ਨ ਛੋਟੀ ਮੋਟੀ ਬਹੁਤ ਜ਼ਰੂਰ ਦਿੰਦੇ ਹਾਂ ਤੇ ਜਿਹੜੀ ਆਪਣੇ ਵਾਸਤੇ ਹੁੰਦੀ ਵੀ ਬਹੁਤ ਫਾਇਦੇਮੰਦ ਹੈ। ਆ ਜਾਓ ਮੇਰੇ ਭਰਾ, ਜੁੜ ਜਾਓ ਜੀ, ਆ ਜਾਓ ਜੀ, ਆ ਜਾਓ। ਜਦੋਂ ਤੁਸੀਂ ਜੁੜ ਜਾਂਦੇ ਆ ਤਾਂ ਫਿਰ ਆਪਾਂ ਇਸ ਵਿਸ਼ੇ ਦੇ ਉੱਤੇ ਗੱਲ ਸ਼ੁਰੂ ਕਰਦੇ ਹਾਂ। ਓਨਾ ਚਿਰ ਤਾਂ ਫਿਰ ਗੱਲ ਕਰਨ ਦਾ ਫਾਇਦਾ ਨਹੀਂ। ਜੁੜੋ ਜੀ ਤੁਸੀਂ ਪਹਿਲਾਂ, ਲਾਈਵ ਜੁੜ ਜਾਓਗੇ ਤਾਂ ਫਿਰ ਆਪਾਂ ਗੱਲ ਕਰਦੇ ਹਾਂ ਇਸ ਵਿਸ਼ੇ ਦੇ ਉੱਤੇ। ਅੱਜ ਜਿਹੜਾ ਮੌਸਮ ਆ, ਮੌਸਮ ਤਾਂ ਵੈਸੇ ਕਾਫੀ ਠੰਡਾ, ਅੱਜ ਚਾਰ ਡਿਗਰੀ ਟੈਂਪਰੇਚਰ ਤੇ ਚੌਦਾਂ ਡਿਗਰੀ ਤੱਕ ਰਹੂਗਾ ਪੂਰਾ ਦਿਨ, ਤੇ ਹੋ ਸਕਦਾ ਪਿਛਲੇ ਅੱਜ ਥੋੜ੍ਹੀ ਘਣੀ ਬੱਦਲਵਾਈ ਜਿਹੀ ਵੀ ਰਹੇ। ਇਹ ਮੌਸਮ ਖੁਸ਼ਕ ਹੀ ਰਹੂਗਾ ਜੀ। ਜੁੜ ਜਾਓ ਮੇਰੇ ਭਰਾ, ਆ ਜਾਓ ਜੀ, ਆ ਜਾਓ, ਆ ਜਾਓ, ਆ ਜਾਓ, ਆਪਾਂ ਕਰੀਏ ਇਸ ਖਾਸ ਟੋਪਿਕ ਦੇ ਉੱਤੇ ਗੱਲ। ਜਿਹੜਾ ਆਪਾਂ ਟੋਪਿਕ ਲੈ ਕੇ ਆਏ ਹਾਂ, ਇਹ ਆਪਣੇ ਡੇਅਰੀ ਫਾਰਮ ਕਿਸਾਨਾਂ, ਜਿਹੜੇ ਆਪਾਂ ਘਰੇ ਮੱਝਾਂ ਰੱਖਦੇ ਹਾਂ, ਕੋਈ ਵੀ ਪਸ਼ੂ ਪਾਲਣ ਦਾ ਧੰਦਾ ਆਪਾਂ ਜਿਹੜਾ ਕਰਦੇ ਹਾਂ, ਉਹਦੇ ਵਾਸਤੇ ਇਹ ਬਹੁਤ ਵਧੀਆ ਅਤੇ ਬਹੁਤ ਜਾਣਕਾਰੀ ਵਾਲਾ। ਇਸ ਕਰਕੇ ਆਪਾਂ ਇਹਨੂੰ ਲਿਆਂਦਾ ਜੀ ਵੀ ਚਲੋ ਜਿੰਨੀ ਨੌਲੇਜ ਆਪਾਂ ਨੂੰ ਉਨੀ ਦੇ ਦੇਣੀ ਚਾਹੀਦੀ ਆ। ਸਾਰੇ ਆਪਾਂ ਜਾਣਕਾਰ ਨਹੀਂ ਹੁੰਦੇ ਅਤੇ ਸਾਰੇ ਬਿਨਾਂ ਜਾਣਕਾਰੀ ਤੋਂ ਨਹੀਂ ਹੁੰਦੇ ਗੇ ਜੀ, ਪਰ ਜਿਨ੍ਹਾਂ ਨੂੰ ਨਹੀਂ ਜਾਣਕਾਰੀ ਹੁੰਦੀ ਉਹਨਾਂ ਵਾਸਤੇ ਤਾਂ ਇਹ ਬਹੁਤ ਵੱਡੀ ਸਮੱਸਿਆ ਬਣ ਜਾਂਦੀ ਹੈ। ਚਲੋ ਜੀ, ਆਪਣੀ ਇਸ ਜਾਣਕਾਰੀ ਦੇ ਨਾਲ ਜਿਨ੍ਹਾਂ ਦਾ ਵੀ ਫਾਇਦਾ ਹੋਊਗਾ ਉਹ ਬਹੁਤ ਵਧੀਆ ਗੱਲ ਹੈ ਜੀ। ਅਤੇ ਬੰਦਾ ਖਿਆਲ ਰੱਖਦਾ ਗਾ ਜਿਹੜਾ ਇਹ ਆਪਣਾ ਡੰਗਰ ਪਸ਼ੂ, ਜਿਹੜੀ ਗੱਲ ਵਿਸ਼ੇ 'ਤੇ ਆਪਾਂ ਗੱਲ ਕਰਨ ਲੱਗੇ ਹਾਂ, ਉਹਦਾ ਕਾਫੀ ਅੱਜ ਕੱਲ੍ਹ ਪ੍ਰੋਬਲਮ ਜਿਹੜੀ ਇਹ ਲੋਕਾਂ ਨੂੰ ਦੇਖਣ ਨੂੰ ਆਉਂਦੀ ਆ, ਪਸ਼ੂਆਂ ਦੇ ਵਿੱਚ ਕਾਫੀ ਦਿੱਕਤ ਆ ਇਸ ਚੀਜ਼ ਦੀ। ਇਹ ਆਮ ਹੀ ਦਿੱਕਤ ਜਿਹੜੀ ਕਾਫੀ ਪਸ਼ੂਆਂ ਦੇ ਵਿੱਚ ਆ ਜਾਂਦੀ ਹੈ ਜੀ, ਅਤੇ ਇਹਦਾ ਜਿਹੜਾ ਨੁਕਸਾਨ ਉਹ ਬਹੁਤ ਹੁੰਦਾ। ਬੜੀ ਇਹ ਭਿਆਨਕ ਬਿਮਾਰੀ ਜੀ ਇੱਕ ਤਰ੍ਹਾਂ ਦੀ, ਅਤੇ ਹੈ ਵੀ ਕੋਈ ਇਹਦਾ ਕੋਈ ਐਡੀ ਜ਼ਿਆਦਾ ਮਤਲਬ ਖਿਆਲ ਰੱਖਣ ਦੀ ਗੱਲ ਹੁੰਦੀ ਆ ਅਤੇ ਇਹਦਾ ਸੌਟ ਆਊਟ ਜਿਹੜਾ ਉਹ ਛੇਤੀ ਹੋ ਜਾਂਦਾ ਗਾ, ਕੋਈ ਬਾਹਲਾ ਨਹੀਂ, ਥੋੜ੍ਹਾ ਜਿਹਾ ਇਹਦਾ ਧਿਆਨ ਦੇਣ ਯੋਗ ਗੱਲਾਂ ਨੇ ਇਹਦੇ ਵਿੱਚ।
ਚਲੋ ਥੋੜ੍ਹੀ ਘਣੀ ਮੈਡੀਸਨ ਵੀ ਹੁੰਦੀ ਆ, ਉਹ ਵੀ ਦੇਣੀ ਪੈਂਦੀ ਆ। ਬਸ ਜ਼ਿਆਦਾ ਇਹਦਾ ਜਿਹੜਾ ਜਦੋਂ ਪਸ਼ੂ ਸੂਣ ਵਾਲਾ ਹੁੰਦਾ ਜਾਂ ਸੂਣ ਤੋਂ ਬਾਅਦ, ਉਹਨਾਂ ਟਾਈਮਾਂ ਦੇ ਵਿੱਚ ਇਹਦਾ ਥੋੜ੍ਹਾ ਜਿਹਾ ਖਿਆਲ ਰੱਖਣਾ ਪੈਂਦਾ ਜੀ ਆਪਾਂ ਨੂੰ। ਆ ਜਾਓ ਜੀ ਮੇਰੇ ਵੀਰ, ਜੁੜ ਜਾਓ ਜੀ, ਜੁੜ ਜਾਓ ਮੇਰੇ ਭਰਾ, ਆ ਜਾਓ ਆ ਜਾਓ। ਜਿੰਨੇ ਛੋਟੇ ਵੱਡੇ ਹਮ ਸਫਰ ਹਮ ਹਮ ਹਾਣੀ ਹਮ ਉਮਰ ਜਿੰਨੇ ਵੀ ਹੈਗੇ ਆ ਜੀ, ਸਾਰੇ ਵੀਰ ਭਾ ਭਾਈ ਜੁੜ ਜਾਓ ਜੀ। ਕੀ ਕਰ ਰਹੇ ਹੋ ਮੇਰੇ ਵੀਰ? ਅੱਜ ਮੱਘਰ ਸੰਗਰਾਂਦ ਆ ਅਤੇ ਮੱਘਰ ਸੰਗਰਾਂਦ ਦੀਆਂ ਬਹੁਤ ਬਹੁਤ ਵਧਾਈਆਂ ਜਿਹੜੇ ਮੇਰੇ ਵੀਰ ਗੁਰੂ ਘਰਾਂ ਦੇ ਵਿੱਚ ਗਏ ਆ। ਬਹੁਤ ਚੰਗੀ ਗੱਲ ਆ ਜੀ, ਸੇਵਾ ਕਰਦੇ ਨੇ, ਲੰਗਰ ਛਕਾਉਂਦੇ ਨੇ। ਅੱਜ ਦੇ ਦਿਨ ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਨੇ ਖਿਦਰਾਣੇ ਦੀ ਢਾਬ 'ਤੇ ਚਾਲੀ ਮੁਕਤਿਆਂ ਨੂੰ ਮੁਕਤੀ ਦਿੱਤੀ ਸੀਗੀ ਮੁਕਤਸਰ ਸਾਹਿਬ ਦੇ ਵਿਖੇ, ਅਤੇ ਉਦੋਂ ਤੋਂ ਬਾਅਦ ਇੱਥੇ ਬੜਾ ਧੂਮ ਧਾਮ ਨਾਲ ਜਿਹੜਾ ਇਹ ਸਮਾਗਮ ਹੁੰਦਾ ਗਾ ਜੀ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ। ਕਿਹੜੀ ਜਗ੍ਹਾ ਤੋਂ ਜੁੜੇ ਆ, ਕਮੈਂਟ ਜ਼ਰੂਰ ਕਰਿਓ ਜੀ। ਪੰਜ ਸੱਤ ਦਸ ਜਣੇ ਜਦੋਂ ਹੋ ਜਾਂਦੇ ਆ ਤਾਂ ਆਪਾਂ ਗੱਲ ਕਰਦੇ ਹਾਂ ਜੀ। ਇਹਦਾ ਅੱਗੇ ਲਾਈਕ ਸ਼ੇਅਰ ਕਰ ਦਿਓ। ਤਾਂ ਜਿਹੜੀ ਆਪਾਂ ਗੱਲ ਕਰ ਰਹੇ ਹਾਂ ਬਹੁਤ ਵਧੀਆ ਵਿਸ਼ਾ ਜੀ, ਬਹੁਤ ਮਹੱਤਵਪੂਰਨ ਵਿਸ਼ਾ ਗਾ ਜਿਹਦੇ ਉੱਤੇ ਆਪਾਂ ਗੱਲ ਕਰਨੀ ਆ। ਆ ਜਾਓ ਜੀ, ਆ ਜਾਓ, ਜੁੜ ਜਾਓ ਮੇਰੇ ਵੀਰ, ਜੁੜ ਜਾਓ ਜੀ, ਜੁੜ ਜਾਓ, ਆ ਜਾਓ ਮੇਰੇ ਵੀਰ, ਆ ਜਾਓ। ਹੋਰ ਸੁਣਾਓ ਜੀ। ਨਾਲੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਵੀ ਕਰੋ ਆਪਣੇ ਨੂੰ, ਤਾਂ ਕਿ ਜਿਹੜੀਆਂ ਆਪਾਂ ਵੀਡੀਓ ਲੈ ਕੇ ਆਉਣੇ ਆ, ਜਿਹੜੀ ਜਾਣਕਾਰੀ ਆਪਾਂ ਲੈ ਕੇ ਆਉਣੇ ਆ, ਇਹਦਾ ਸਭ ਨੂੰ ਫਾਇਦਾ ਹੋਵੇ ਜੀ। ਆ ਜਾਓ ਮੇਰੇ ਭਰਾ, ਜੁੜ ਜਾਓ ਜੀ, ਜੁੜ ਜਾਓ, ਜੁੜ ਜਾਓ। ਬਹੁਤ ਵਧੀਆ ਵਿਸ਼ਾ ਜੀ ਜਿਹਦੇ 'ਤੇ ਆਪਾਂ ਗੱਲ ਕਰਨ ਲੱਗੇ ਹਾਂ, ਇਹਦਾ ਆਪਾਂ ਨੂੰ ਬਹੁਤ ਫਾਇਦਾ ਹੋਣਾ ਗਾ। ਆ ਜਾਓ ਜੀ, ਆ ਜਾਓ, ਆ ਜਾਓ, ਆ ਜਾਓ, ਜੁੜ ਲਓ ਜੀ। ਪਹਿਲਾਂ ਆਪਾਂ ਫਿਰ ਗੱਲਬਾਤ ਕਰੀਏ ਸ਼ੁਰੂ। ਹਾਂਜੀ, ਕੀ ਹਾਲ ਚਾਲ ਆ ਜੀ ਸਾਰਿਆਂ ਦਾ? ਠੰਡ ਕਿੰਨੀ ਕੁ ਤੁਹਾਡੇ ਏਰੀਏ ਦੇ ਵਿੱਚ ਹੈ? ਕਿੱਥੋਂ ਕਿੱਥੋਂ ਤੁਸੀਂ ਦੇਖਦੇ ਹੋ?
ਆ ਜਾਓ ਜੀ, ਆ ਜਾਓ। ਹਾਂਜੀ, ਜਿਹੜਾ ਵਿਸ਼ਾ ਆਪਾਂ ਅੱਜ ਲੈ ਕੇ ਆਏ ਹਾਂ, ਇਹ ਆਪਾਂ ਲੈ ਕੇ ਆਏ ਹਾਂ। ਪਹਿਲਾਂ ਤਾਂ ਵੀਰ ਜੁੜਿਆ ਜਿਹਨਾਂ ਉਹਨਾਂ ਨੂੰ ਸਤਿ ਸ੍ਰੀ ਅਕਾਲ ਜੀ। ਇਹ ਆ ਜੀ, ਆਪਣੀਆਂ ਜਿਹੜੀਆਂ ਝੋਟੀਆਂ ਮੱਝਾਂ ਨੇ, ਪਸ਼ੂ ਨੇ ਜਿਹੜੇ ਆਪਣੇ, ਉਹ ਪਿੱਛਾ ਦਿਖਾਉਣਾ ਸ਼ੁਰੂ ਕਰ ਦਿੰਦੇ ਆ। ਪਿੱਛਾ ਦਿਖਾਉਣ ਦੇ ਪਸ਼ੂ ਦੇ ਜਿਹੜੇ ਕਾਰਨ ਆ, ਇਹਦਾ ਕਾਫੀ ਹੁੰਦੇ ਨੇ ਅਤੇ ਇਹਦਾ ਨੁਕਸਾਨ ਜਿਹੜਾ ਕਾਫੀ ਹੁੰਦਾ ਗਾ। ਕਈ ਵਾਰੀ ਆਪਾਂ ਤੋਂ ਅਣਗਹਿਲੀ ਦੇ ਵਿੱਚ ਇਹਦਾ ਖਿਆਲ ਨਹੀਂ ਰੱਖਿਆ ਜਾਂਦਾ ਗਾ ਅਤੇ ਇਹਦੇ ਨਾਲ ਪਸ਼ੂ ਦਾ ਜਿਹੜਾ ਜਾਨੀ ਮਾਲੀ ਨੁਕਸਾਨ ਵੀ ਜਿਹੜਾ ਹੋ ਸਕਦਾ ਗਾ ਜੀ। ਇਹਦੇ ਕਾਰਨ ਹੁੰਦੇ ਆ ਦੋ ਤਿੰਨ ਜੀ, ਜਿਹੜੇ ਜਿਵੇਂ ਤੁਸੀਂ ਇਹਨੂੰ ਪਸ਼ੂ ਨੂੰ ਜ਼ਿਆਦਾ ਖੁਰਾਕ ਦੇਤੀ, ਉਹ ਪਸ਼ੂ ਵੀ ਜਿਹੜੇ ਆ ਜਿਹੜੇ ਜ਼ਿਆਦਾ ਨਰੋਏ ਹੁੰਦੇ ਆ, ਤਾਕਤਵਰ ਹੁੰਦੇ ਆ, ਜਾਂ ਥੋੜ੍ਹੀਆਂ ਜਿਹੀਆਂ ਗਰਮ ਚੀਜ਼ਾਂ ਆਪਾਂ ਜ਼ਿਆਦਾ ਦੇ ਦਿੰਦੇ ਹਾਂ ਪਸ਼ੂਆਂ ਨੂੰ, ਉਹਦੇ ਉੱਤੇ ਵੀ ਜਿਹੜਾ ਇਹ ਇਹਨਾਂ ਦਾ ਪਿੱਛਾ ਜਿਹੜਾ ਦਿਖਾਉਣਾ ਉਹ ਸ਼ੁਰੂ ਕਰ ਦਿੰਦੇ ਆ। ਅਤੇ ਇਹ ਜਿਹੜੀ ਪ੍ਰੋਬਲਮ ਆ, ਇਹ ਆਮ ਪਸ਼ੂ ਨੂੰ ਸੂਣ ਤੋਂ ਪਹਿਲਾਂ ਅਤੇ ਕੁਛ ਸੂਣ ਤੋਂ ਮਹੀਨਾ ਕੁ ਬਾਅਦ ਵੀ ਇਹਦੀ ਪ੍ਰੋਬਲਮ ਰਹਿੰਦੀ ਹੈ। ਇਹਦੇ ਬਚਾਅ ਆ ਜੀ, ਤੁਸੀਂ ਕਦੇ ਵੀ ਇਹਦਾ ਇਹਦੇ ਵਿੱਚ ਜਿਵੇਂ ਵਿਟਾਮਿਨ ਦੀ ਘਾਟ ਹੋ ਜਾਂਦੀ ਹੈ, ਜਿਹੜੇ ਏ ਡੀ ਐਫ ਵਿਟਾਮਿਨ ਆ, ਉਹਦੇ ਇੰਜੈਕਸ਼ਨ ਆਪਾਂ ਨੂੰ ਇਹਨਾਂ ਨੂੰ ਤੁਰੰਤ ਦੇਣੇ ਚਾਹੀਦੇ ਆ ਅਤੇ ਇਹਦੀ ਘਾਟ ਜਿਹੜੀ ਇਹਨਾਂ ਨੂੰ ਜ਼ਰੂ ਆਉਂਦੀ ਹੈਗੀ ਆ ਜੀ। ਇਹਦਾ ਪਤਾ ਕਿੱਦਾਂ ਲੱਗਦਾ ਵੀ ਇਹ ਜਦੋਂ ਡੰਗਰ ਪਸ਼ੂ ਬਹਿੰਦਾ ਗਾ ਤਾਂ ਉਹਦੇ ਪਿਛਲੇ ਪਾਸੇ ਥੋੜ੍ਹਾ ਜਿਹਾ ਲਾਲ ਗੁਲਾਬੀ ਭੂਰੇ ਰੰਗ ਦਾ ਨਾ ਜਿਹੜਾ ਗੁਲਾਬੀ ਰੰਗ ਦਾ ਜਿਹੜਾ ਮਾਸ ਜਿਹਾ ਦਿਖਾਈ ਦਿੰਦਾ। ਪਹਿਲਾਂ ਤਾਂ ਇਹਦਾ ਇਹ ਖਿਆਲ ਰੱਖਣਾ ਚਾਹੀਦਾ ਵੀ ਜਦੋਂ ਇੱਦਾਂ ਦਾ ਆਪਾਂ ਨੂੰ ਥੋੜ੍ਹਾ ਜਿਹਾ ਦਿਖੇ ਤਾਂ ਪਸ਼ੂ ਨੂੰ ਖੜ੍ਹਾ ਕਰ ਦਿਓ, ਵੀ ਜ਼ਿਆਦਾ ਚਿਰ ਬੈਠਾ ਰਹੇ ਪਸ਼ੂ, ਬੈਠਾ ਰਹਿੰਦਾ ਤਾਂ ਪਸ਼ੂ ਜ਼ੋਰ ਲਾਉਂਦਾ ਗਾ ਅਤੇ ਉਹਦੇ ਕਰਕੇ ਇਹ ਬਾਹਰ ਆ ਜਾਂਦਾ ਗਾ ਜੀ। ਖੁਦਾ ਨਾ ਖਾਸਤਾ ਜੇ ਕਿਸੇ ਪਸ਼ੂ ਦਾ ਇਹ ਭਾਰ ਜਿਹੜਾ ਪਿਆ ਹਿੱਸਾ ਮਾਸ ਦਾ ਟੁਕੜਾ ਇਹ ਬਾਹਰ ਆ ਜੇ ਤਾਂ ਉਹਨੂੰ ਕਦੇ ਵੀ ਸੁੱਕਣ ਨਾ ਦਿਓ। ਉਹਦੇ ਉੱਤੇ ਤੁਸੀਂ ਨੂਣ ਦਾ ਪਾਣੀ ਪਾਓ ਅਤੇ ਜਾਂ ਕੋਈ ਡਿਟੋਲ ਵਗੈਰਾ ਲੈ ਕੇ ਜੀ ਉਹਨੂੰ ਜਿਹੜਾ ਸਾਫ਼ ਕਰਦੇ ਰਹੋ, ਤਾਂ ਕਿ ਜਿਹੜਾ ਇਹ ਖੁਸ਼ਕ ਨਾ ਹੋਵੇ। ਅਤੇ ਇਹਦੇ ਉੱਤੇ ਗਲੈਸਰੀਨ ਵਗੈਰਾ ਤੁਸੀਂ ਜ਼ਰੂਰ ਲਾਓ ਜਾਂ ਨਾਰੀਅਲ ਦਾ ਤੇਲ ਇਹਨੂੰ ਇਹਦੇ 'ਤੇ ਜ਼ਰੂਰ ਲਾਓ ਜੀ। ਇਹਦੇ ਨਾਲ ਇਹ ਖੁਸ਼ਕ ਨਾ ਹੋਵੇ ਅਤੇ ਇੰਨੇ ਡਾਕਟਰ ਨੂੰ ਬੁਲਾ ਕੇ ਅਤੇ ਫਿਰ ਇਹਦੀ ਜਿਹੜੀ ਮੁੱਢਲੀ ਸਹਾਇਤਾ ਹੈ ਵੀ ਉਹਨੂੰ ਅੰਦਰ ਪਾਇਆ ਜਾਵੇ। ਇਹਨਾਂ ਦਿਨਾਂ ਦੇ ਵਿੱਚ ਪਸ਼ੂ ਨੂੰ ਇੱਕ ਦਾ ਜ਼ਿਆਦਾ ਜਿਹੜਾ ਆਪਣਾ ਬਚਾਉਣ ਦਾ ਕਾਰਨ ਹੁੰਦਾ ਵੀ ਪਸ਼ੂ ਨੂੰ ਤੁਸੀਂ ਨਾ ਕਦੇ ਵੀ ਬਾਹਲਾ ਭਜਾਓ ਨਾ, ਜਾਂ ਉੱਚੀਆਂ ਨਵੀਆਂ ਨੀਵੀਆਂ ਜਗ੍ਹਾ ਦੇ ਉੱਤੇ ਤੁਸੀਂ ਇਹਨੂੰ ਉਹ ਨਾ ਕਰੋ ਜੀ।
ਚੜ੍ਹਨ ਨਾ ਦਿਓ। ਜ਼ਿਆਦਾ ਚਿਰ ਪਸ਼ੂ ਬੈਠਾ ਰਹਿੰਦਾ ਤਾਂ ਇਹਦੇ ਬੈਠਣ ਦੇ ਨਾਲ ਵੀ ਪਸ਼ੂ ਜਿਹੜਾ ਜ਼ੋਰ ਲਾਉਂਦਾ ਗਾ। ਜਿਹੜੀ ਪਸ਼ੂ ਦੀ ਖੁਰਾਕ ਆ ਉਹਨੂੰ ਥੋੜ੍ਹਾ ਤੁਸੀਂ ਘਟਾ ਦਿਓ। ਪਸ਼ੂ ਦੀ ਖੁਰਾਕ ਜ਼ਿਆਦਾ ਹੋਣ ਦੇ ਨਾਲ ਵੀ ਇਹ ਜਿਹੜੀ ਪ੍ਰੋਬਲਮ ਆਉਂਦੀ ਆ। ਅਤੇ ਕਦੇ ਵੀ ਇਹਨਾਂ ਨੂੰ ਜਿਹੜੇ ਕੈਲਸ਼ੀਅਮ ਦੇ ਟੀਕੇ ਆ ਉਹ ਜ਼ਰੂਰ ਲਵਾਉਣੇ ਚਾਹੀਦੇ ਆ। ਕੈਲਸ਼ੀਅਮ ਦੀ ਘਾਟ ਨਾਲ ਵੀ ਇਹ ਜਿਹੜਾ ਹੋ ਜਾਂਦਾ ਗਾ ਜੀ। ਅਤੇ ਇਹਨਾਂ ਚੀਜ਼ਾਂ ਦਾ ਆਪਾਂ ਨੂੰ ਖਾਸ ਧਿਆਨ ਦੇਣਾ ਚਾਹੀਦਾ ਗਾ। ਜੇ ਕਿਤੇ ਇੱਦਾਂ ਦੀ ਪ੍ਰੋਬਲਮ ਆ ਜਾਏ ਤਾਂ ਸਭ ਤੋਂ ਪਹਿਲਾਂ ਡਾਕਟਰ ਨੂੰ ਬੁਲਾ ਕੇ ਜਿਹੜਾ ਮਾਸ ਬਾਹਰ ਨਿਕਲਿਆ ਹੁੰਦਾ ਇਹਨੂੰ ਅੰਦਰ ਪਾਓ। ਉਸ ਤੋਂ ਬਾਅਦ ਜਾਂ ਤਾਂ ਇਹਨੂੰ ਸਟਿਚ ਕਰ ਦਿਓ, ਨਹੀਂ ਇਹਦੇ ਤੁਸੀਂ ਥੋੜ੍ਹੀ ਜਿਹੀ ਜਾਲੀ ਲਾ ਦਿਓ ਜੀ, ਉਹਦੇ ਨਾਲ ਠੀਕ ਹੁੰਦਾ ਗਾ। ਸਭ ਤੋਂ ਵੱਡੀ ਗੱਲ ਇਹ ਹੁੰਦੀ ਹੈ ਜੀ ਆਪਣਾ ਇਹਨੂੰ ਇਹਨੂੰ ਜਿਹੜਾ ਜੀ ਕੈਲਸ਼ੀਅਮ ਜਿਹੜਾ ਇੰਜੈਕਸ਼ਨ ਇਹਨੂੰ ਜ਼ਰੂਰ ਦੇਣਾ ਚਾਹੀਦਾ। ਇਸ ਟਾਈਮ 'ਤੇ ਪਸ਼ੂ ਨੂੰ ਜਿਹੜਾ ਦਰਦ ਵੀ ਹੁੰਦਾ ਅਤੇ ਐਂਟੀਬਾਇਓਟਿਕ ਵੀ ਇਹਨੂੰ ਲਾਉਣੇ ਚਾਹੀਦੇ ਆ ਵੀ ਜਿਹੜੀ ਇਨਫੈਕਸ਼ਨ ਨਾ ਹੋਵੇ। ਅਤੇ ਜਿਹੜੇ ਪੇਨ ਕਿਲਰ ਆ ਉਹ ਵੀ ਇਹਨੂੰ ਦੇਣੇ ਚਾਹੀਦੇ ਆ ਪਸ਼ੂ ਨੂੰ, ਇਹ ਬਹੁਤ ਜ਼ਰੂਰੀ ਆ। ਅਤੇ ਜਿਹੜੇ ਵਿਟਾਮਿਨ ਆ A D A D F ਇਹ ਵੀ ਇਹਨਾਂ ਨੂੰ ਦੇਣੇ ਚਾਹੀਦੇ ਆ। ਇਹਦੇ ਨਾਲ ਇਹਦੇ 'ਤੇ ਕਾਫੀ ਜਿਹੜਾ ਇਹਦਾ ਫਰਕ ਰਹਿੰਦਾ। ਅਤੇ ਜਿਹੜਾ ਪਸ਼ੂ ਦੇ ਦਾਣੇ ਦੀ ਖੁਰਾਕ ਆ ਜਾਂ ਇਹਦਾ ਉੱਠਣ ਬੈਠਣਾ ਉਹਦਾ ਖਾਸ ਧਿਆਨ ਰੱਖੋ ਜੀ। ਅਤੇ ਪਸ਼ੂ ਨੂੰ ਕਦੇ ਵੀ ਡਰਾਓ ਧਮਕਾਓ ਨਾ। ਅਤੇ ਪਸ਼ੂ ਨੂੰ ਉੱਚੇ ਨੀਵੇਂ ਥਾਂ ਤੋਂ ਜਿਹੜਾ ਪਸ਼ੂ ਜਿੱਥੇ ਬਹਿੰਦਾ ਗਾ ਆਪਾਂ ਬੰਨ੍ਹਿਆ ਗਾ ਉਹਦਾ ਪਿਛਲਾ ਹਿੱਸਾ ਥੋੜ੍ਹਾ ਜਿਹਾ ਉੱਚਾ ਰੱਖੋ ਅਤੇ ਅੱਗੋਂ ਪਸ਼ੂ ਨੀਵਾਂ ਰਹੇ, ਉਹਦੇ ਨਾਲ ਵੀ ਜਿਹੜਾ ਇਹਦਾ ਫਰਕ ਰਹਿੰਦਾ ਜੀ। ਇਹ ਇਹਦੀਆਂ ਸੀਗੀਆਂ ਜੀ ਜਿਹੜੀਆਂ ਆਪਾਂ ਕੁਛ ਮਹੱਤਵਪੂਰਨ ਮੁੱਢਲੀਆਂ ਗੱਲਾਂ, ਇਹਨਾਂ ਦੇ ਨਾਲ ਆਪਾਂ ਜਿਹੜਾ ਇਹਦਾ ਬਚਾਅ ਕਰ ਸਕਦੇ ਹਾਂ। ਹੋਰ ਇਹਦਾ ਕੋਈ ਐਡਾ ਇਲਾਜ ਨਹੀਂ ਹੁੰਦਾ ਗਾ ਜਿਹੜਾ ਆਪਾਂ ਇਹਨੂੰ ਆਪ ਇਸ ਤਰ੍ਹਾਂ ਕਰ ਸਕੀਏ ਵੀ ਪੱਕਾ ਇਲਾਜ ਵੀ ਸਾਡੇ ਪਸ਼ੂ ਨੂੰ ਜਿਹੜਾ ਦੁਬਾਰਾ ਨਾ ਹੋਵੇ। ਜਿਨ੍ਹਾਂ ਪਸ਼ੂਆਂ ਨੂੰ ਇਹ ਪ੍ਰੋਬਲਮ ਹੁੰਦੀ ਹੈ ਉਹਨਾਂ ਨੂੰ ਜਦੋਂ ਵੀ ਉਹ ਸੂਣ 'ਤੇ ਆਉਂਦੀਆਂ ਨੇ, ਸੂਣ ਤੋਂ ਮਹੀਨਾ ਪਹਿਲਾਂ ਅਤੇ ਜਾਂ ਮਹੀਨਾ ਬਾਅਦ ਇਹ ਪ੍ਰੋਬਲਮਾਂ ਆਮ ਆਉਂਦੀਆਂ। ਇਸ ਕਰਕੇ ਦੋ ਤਿੰਨ ਮਹੀਨੇ ਜਿਹੜਾ ਪਸ਼ੂ ਦਾ ਖਾਸ ਖਿਆਲ ਰੱਖਣਾ ਚਾਹੀਦਾ ਜੀ। ਇਹਨਾਂ ਟਾਈਮਾਂ ਦੇ ਉੱਤੇ ਜੇ ਆਪਾਂ ਖਾ ਨਾ ਖਿਆਲ ਰੱਖਾਂਗੇ ਤਾਂ ਪਸ਼ੂ ਦਾ ਜਾਨੀ ਮਾਲੀ ਜਿਹੜਾ ਨੁਕਸਾਨ ਆ ਉਹ ਹੋ ਸਕਦਾ ਗਾ। ਇਸ ਕਰਕੇ ਜਿਹੜੀ ਡਾਕਟਰ ਦੀ ਸਹਾਇਤਾ ਸਲਾਹ ਆਪਾਂ ਨੂੰ ਜ਼ਰੂਰ ਲੈਣੀ ਚਾਹੀਦੀ ਆ। ਅਤੇ ਜਿਹੜਾ ਇਹਦਾ ਖਾਣ ਪੀਣ ਆ, ਉਹਨਾਂ ਜਿਹੜੀ ਇਹਦੀ ਖੁਰਾਕ ਆ, ਮੇਨ ਕਾਰਨ ਤਾਂ ਜੀ ਇਹਦੀ ਖੁਰਾਕ ਖੁਰਾਕ ਨੂੰ ਤੁਸੀਂ ਥੋੜ੍ਹਾ ਜਿਹਾ ਨੋਰਮਲ ਰੱਖੋ ਇਹਨਾਂ ਦਿਨਾਂ ਦੇ ਵਿੱਚ। ਜਿਹੜੇ ਪਸ਼ੂਆਂ ਨੂੰ ਇਹ ਪ੍ਰੋਬਲਮ ਆਉਂਦੀ ਆ, ਦਾਣੇ ਦੱਪੇ ਦੇ ਉੱਤੇ ਜਿਹੜਾ ਥੋੜ੍ਹਾ ਕੰਟਰੋਲ ਰੱਖੋ, ਥੋੜ੍ਹੀਆਂ ਜਿਹੀਆਂ ਗਰਮ ਚੀਜ਼ਾਂ ਜਿਵੇਂ ਉਹ ਘੱਟ ਦਿਓ ਜੀ। ਇਹ ਆਮ ਪ੍ਰੋਬਲਮ ਹੁੰਦੀ ਹੈ, ਪਸ਼ੂ ਤਾਕਤਵਰ ਹੁੰਦਾ, ਕਈ ਵਾਰੀ ਪਸ਼ੂ ਦੀ ਬੱਚੇਦਾਨੀ ਜਿਹੜੀ ਕਮਜ਼ੋਰ ਹੁੰਦੀ ਹੈ, ਉਹਦੇ ਕਰਕੇ ਥੋੜ੍ਹਾ ਜਿਹਾ ਨਾ ਜਿਹੜਾ ਬੱਚੇ ਦੇ ਵੇਟ ਕਰਕੇ ਇਹਦਾ ਭਾ ਜਿਹੜਾ ਵਜ਼ਨ ਪੈਂਦਾ ਗਾ, ਅਤੇ ਉਹ ਜੇ ਕਮਜ਼ੋਰ ਹੋਣ ਕਰਕੇ ਅਤੇ ਉਹ ਫਿਰ ਜਿਹੜਾ ਨਾ ਬਾਹਰ ਨੂੰ ਜਿਹੜਾ ਹਿੱਸਾ ਆਉਣਾ ਸ਼ੁਰੂ ਹੋ ਜਾਂਦਾ ਗਾ ਜੀ।
ਇਸ ਕਰਕੇ ਇਹਦਾ ਕੋਈ ਬਾ ਹੋਰ ਕੋਈ ਹੱਲ ਨਹੀਂ ਹੁੰਦਾ। ਇਹਦੀਆਂ ਜਿਹੜੀਆਂ ਮੁੱਢਲੀਆਂ ਸਹਾਇਤਾ ਆਪਾਂ ਨੂੰ, ਇੱਕ ਤਾਂ ਇਹਦਾ ਦੋ ਮਹੀਨੇ ਜਿਹੜਾ ਬਿਲਕੁਲ ਇਹਦੇ ਉੱਤੇ ਆਪਾਂ ਨੂੰ ਪਸ਼ੂ ਦੇ ਉੱਤੇ ਧਿਆਨ ਰੱਖਣਾ ਪੈਂਦਾ ਗਾ ਚੌਵੀ ਘੰਟੇ। ਪਸ਼ੂ ਨੂੰ ਬੈਠਣ ਦਿਓ ਪਰ ਬਹੁਤ ਘੱਟ ਸਮਾਂ, ਅਤੇ ਪਸ਼ੂ ਦੀ ਜਗ੍ਹਾ ਜਿਹੜੀ ਆ ਪਿਛਲਾ ਪਾਸਾ ਜ਼ਿਆਦਾ ਥੋੜ੍ਹਾ ਜਿਹਾ ਉੱਚਾ ਰੱਖੋ, ਅੱਗੋਂ ਜਿਹੜਾ ਹਿੱਸਾ ਗਾ ਪਸ਼ੂ ਦਾ ਜਿੱਥੇ ਬੈਠਣਾ ਅਤੇ ਉਹ ਨੀਵਾਂ ਰੱਖੋ। ਇੱਕ ਪਾਣੀ ਸਾਫ਼ ਸੁਥਰਾ ਦਿਓ ਜੀ, ਸਾਫ਼ ਸਫਾਈ ਥੋੜ੍ਹੀ ਜਿਹੀ ਵੱਧ ਰੱਖੋ। ਕਈ ਵਾਰੀ ਇਸ ਤਰ੍ਹਾਂ ਬੈਕਟੀਰੀਆ ਬਹੁਤ ਹੋ ਜਾਂਦਾ ਗਾ ਜੀ, ਉਹਦੇ ਕਰਕੇ ਵੀ ਇਹ ਪ੍ਰੋਬਲਮ ਵੱਧ ਜਾਂਦੀ ਹੈ। ਅਤੇ ਪਸ਼ੂ ਨੂੰ ਸਾਫ਼ ਸੁਥਰਾ ਰੱਖੋ ਜੀ, ਦਾਣੇ 'ਤੇ ਕੰਟਰੋਲ ਰੱਖੋ ਅਤੇ ਨਾਲ ਜਿਹੜਾ ਤੁਸੀਂ ਡਾਕਟਰ ਦੀ ਸਲਾਹ ਜ਼ਰੂਰ ਲੈਂਦੇ ਰਹੋ ਜੀ। ਜਦੋਂ ਪਸ਼ੂ ਸੂ ਪੈਂਦਾ ਤਾਂ ਸੂਣ ਤੋਂ ਬਾਅਦ ਵੀ ਇਹਦਾ ਆਪਾਂ ਨੂੰ ਮਹੀਨਾ ਘੱਟੋ ਘੱਟ ਇੱਕ ਮਹੀਨਾ ਆਪਾਂ ਨੂੰ ਇਹਦਾ ਖਿਆਲ ਰੱਖਣਾ ਚਾਹੀਦਾ। ਮਹੀਨਾ ਜਿਹੜੀ ਇਹਦੀ ਖੁਰਾਕ 'ਤੇ ਥੋੜ੍ਹਾ ਥੋੜ੍ਹਾ ਕੰਟਰੋਲ ਰੱਖਣਾ ਚਾਹੀਦਾ, ਜ਼ਿਆਦਾ ਖੁਰਾਕ ਨਹੀਂ ਜਿਹਨੂੰ ਦੇਣੀ ਚਾਹੀਦੀ, ਨੋਰਮਲ ਨੋਰਮਲ ਖੁਰਾਕ ਰੱਖੋ। ਇੱਕ ਮਹੀਨੇ ਤੋਂ ਬਾਅਦ ਫਿਰ ਆਟੋਮੈਟਿਕਲੀ ਇਹ ਜਿਹੜਾ ਪਸ਼ੂ ਆ ਆਪਣੀ ਸਹੀ ਅਵਸਥਾ ਦੇ ਵਿੱਚ ਆ ਜਾਂਦਾ ਗਾ ਅਤੇ ਉਸ ਤੋਂ ਬਾਅਦ ਫਿਰ ਆਪਾਂ ਨੂੰ ਇਹਦੀ ਕੋਈ ਪ੍ਰੋਬਲਮ ਨਹੀਂ ਆਉਂਦੀ ਗੀ। ਜਿਨ੍ਹਾਂ ਪਸ਼ੂਆਂ ਨਾਲ ਉਹ ਹੁੰਦੀ ਆ ਉਹਨਾਂ ਦੇ ਉੱਤੇ ਆਪਾਂ ਨੂੰ ਖਾਸ ਇਹ ਧਿਆਨ ਰੱਖਣਾ ਪੈਂਦਾ ਜੀ। ਤੁਸੀਂ ਆਪਣਾ ਚੈਨਲ ਕਿੱਥੋਂ ਕਿੱਥੋਂ ਦੇਖਦੇ ਆ ਜ਼ਰੂਰ ਕਮੈਂਟ ਕਰਕੇ ਦੱਸਿਓ ਅਤੇ ਲਾਈਕ ਸ਼ੇਅਰ ਵੀ ਜ਼ਰੂਰ ਕਰਿਓ ਜੀ, ਅਤੇ ਚੈਨਲ ਕਰ ਲਓ ਆਪਣਾ ਸਬਸਕ੍ਰਾਈਬ, ਕਿਉਂਕਿ ਜਿਹੜੀ ਵੀ ਆਪਾਂ ਵੀਡੀਓ ਲੈ ਕੇ ਆਈਏ ਉਹਦਾ ਤੁਹਾਨੂੰ ਨੋਟੀਫਿਕੇ ਨੋਟੀਫਿਕੇਸ਼ਨ ਮਿਲ ਸਕੇ। ਚਲੋ ਜੀ, ਆਪਾਂ ਫਿਰ ਮਿਲਦੇ ਹਾਂ ਹੋਰ ਕਿਸੇ ਲਾਈਵ ਦੇ ਨਾਲ, ਉਦੋਂ ਤੱਕ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ ਅਤੇ ਮੱਘਰ ਸੰਗਰਾਂਦ ਦੀਆਂ ਬਹੁਤ ਬਹੁਤ ਵਧਾਈਆਂ, ਅਤੇ ਪ੍ਰਮਾਤਮਾ ਤੁਹਾਨੂੰ ਹਮੇਸ਼ਾ ਹੀ ਖੁਸ਼ ਰੱਖੇ, ਚੜ੍ਹਦੀ ਕਲਾ 'ਚ ਰੱਖੇ। ਇਸੇ ਤਰ੍ਹਾਂ ਤੁਸੀਂ ਜੁੜੇ ਰਿਹਾ ਕਰੋ ਜੀ, ਅਤੇ ਨਾਲ ਸਾਡਾ ਇਸ ਜੁੜਨ ਦੇ ਨਾਲ ਬਹੁਤ ਮਾਣ ਵੱਧਦਾ ਜੀ। ਤੁਹਾਡਾ ਬਹੁਤ ਧੰਨਵਾਦ ਜੀ, ਬਹੁਤ ਧੰਨਵਾਦ ਤੁਹਾਡਾ। ਫੇਰ ਤੋਂ ਸਤਿ ਸ੍ਰੀ ਅਕਾਲ ਬੁਲਾਉਣਾ ਜੀ। ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਓਕੇ ਜੀ, ਬਾਏ ਵੀਰ ਜੀ।